ਪਿਛਲੇ ਦਿਨੀ ਆਈ ਭਾਰੀ ਬਾਰਿਸ਼ ਨੇ ਇੱਕ ਗਰੀਬ ਦੀ ਛੱਤ ਹੈ ਜਿਹੜੀ ਉਹ ਉਸਦੇ ਸਿਰ ਤੋਂ ਚੱਕ ਲਈ ਹੈ। ਜਦੋਂ ਕਿਸੇ ਗਰੀਬ ਦੇ ਪਰਮਾਤਮਾ ਸਿਰ ਤੋਂ ਛੱਤ ਚੱਕਦਾ ਤਾਂ ਉਸ ਪਰਿਵਾਰ ਤੇ ਕੀ ਬੀਤਦੀ ਹੈ, ਉਹ ਖੁਦ ਹੀ ਜਾਣਦਾ ਹੈ। ਇਸੇ ਤਰ੍ਹਾਂ ਦਾ ਹੀ ਮਾਮਲਾ ਸਰਦੂਲਗੜ੍ਹ ਵਿਖੇ ਹੋਇਆ, ਜਿੱਥੇ ਕਿ ਇੱਕ ਗਰੀਬ ਦੀ ਛੱਤ ਭਾਰੀ ਮੀਂਹ ਨਾਲ ਪਿਛਲੇ ਦਿਨੀ ਹੈ ਜਿਹੜੀ ਢਹਿ ਢੇਰੀ ਹੋ ਗਈ ਹੈ ਤੇ ਸਿਰ ਤੇ ਛੱਤ ਹੈ ਜਿਹੜੀ ਨਹੀਂ ਰਹੀ। ਉਹ ਵਿਅਕਤੀ ਹੈ ਜਿਹੜਾ ਖੁਦ ਵੀ ਕਮਾ ਨਹੀਂ ਸਕਦਾ, ਕਿਉਂਕਿ ਕਾਫੀ ਸਾਲ ਪਹਿਲਾਂ ਇੱਕ ਪੈਰ ਤੇ ਫ੍ਰੈਕਚਰ ਹੋ ਗਿਆ ਸੀ, ਐਕਸੀਡੈਂਟ ਹੋ ਗਿਆ ਸੀ, ਜਿਹਦੇ ਕਾਰਨ ਕਿ ਉਹ ਇੱਕ ਮੰਜੇ ਤੇ ਬੈਠਣ ਵਾਸਤੇ ਮਜਬੂਰ ਹੋ ਗਿਆ। ਪਹਿਲਾਂ ਕਿ ਉਹ ਰੰਗ ਕਰਨ ਦਾ ਜਿਹੜਾ ਕੰਮ ਹੈ ਕਰਦਾ ਸੀ ਤੇ ਇੱਕ ਜਵਾਨ ਧੀ ਹੈ ਜਿਹੜੀ ਘਰ ਦੇ ਵਿੱਚ ਹੈ ਜਿਹੜੀ ਬੈਠੀ ਹੋਈ ਹੈ ਤੇ ਉਸ ਦੇ ਵੀ ਵਿਆਹ ਸ਼ਾਦੀਆਂ ਦੇ ਚਾਅ ਜਿਹੜੇ ਇਸ ਟਾਈਮ ਲੱਗ ਰਿਹਾ ਕਿ ਅਧੂਰੇ ਰਹਿ ਗਏ ਨੇ, ਕਿਉਂਕਿ ਇੱਕ ਮਕਾਨ ਦੀ ਛੱਤ ਡਿੱਗ ਗਈ ਤੇ ਦੂਸਰਾ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਜਿਹੜਾ ਕੋਈ ਵੀ ਨਹੀਂ ਹੈਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਤੁਹਾਡੇ ਸ਼ੇਅਰ ਨਾਲ ਇਸ ਗਰੀਬ ਦੀ ਜਿਹੜੀ ਮਦਦ ਹੈ ਉਹ ਹੋ ਸਕਦੀ ਹੈ। ਤੁਹਾਡੇ ਸ਼ੇਅਰ ਨਾਲ ਇਸ ਤੱਕ ਕੋਈ ਨਾ ਕੋਈ ਸਮਾਜ ਸੇਵੀ ਬੰਦਾ ਜਿਹੜਾ ਜ਼ਰੂਰ ਹੈ ਪਹੁੰਚ ਸਕਦਾ, ਜੋ ਕਿ ਇਹਨਾਂ ਦੀ ਆਸ ਫਰਿਆਦ ਦੇ ਉੱਪਰ ਹੈ ਜਿਹੜਾ ਖਰਾ ਉਤਰੂਗਾ ਤੇ ਇਸ ਮਕਾਨ ਦੀ ਉਸਾਰੀ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾਊਗਾ। ਕਿਉਂਕਿ ਜਿਵੇਂ ਸਿਆਣੇ ਕਹਿੰਦੇ ਆ ਕਿ ਤਿਣਕੇ ਤਿਣਕੇ ਨਾਲ ਸਮੁੰਦਰ ਭਰ ਜਾਂਦਾ, ਤਾਂ ਉਸੇ ਨਾਲ ਹੀ ਰੁਪਈਏ ਰੁਪਈਏ ਨਾਲ ਆਪਾਂ ਇਸ ਦੀ ਛੱਤ ਵੀ ਜਿਹੜੀ ਗਰੀਬ ਦੀ ਦੁਬਾਰਾ ਪਾ ਸਕਦੇ ਹਾਂ ਤੇ ਇਹ ਆਪਣਾ ਦੁਬਾਰਾ ਫਿਰ ਉਸ ਛੱਤ ਦਾ ਆਨੰਦ ਹੈ ਜਿਹੜਾ ਮਾਣ ਸਕਣਗੇ, ਕਿਉਂਕਿ ਹਜੇ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਬਾਰਿਸ਼ਾਂ ਦਾ ਹਜੇ ਕਾਫੀ ਟਾਈਮ ਹੈ ਜਿਹੜਾ ਪਿਆ ਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਹਿਲੀ ਬਾਰਿਸ਼ ਦੇ ਨਾਲ ਹੀ ਜਿਹੜੀ ਛੱਤ ਹੈ ਤੇ ਡਿੱਗ ਗਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਨਾਲ ਕੀ ਹੋਊਗੀ ਤੇ ਕਿੱਥੇ ਇਹ ਬੈਠੂਗਾ ਜਦੋਂ ਭਾਰੀ ਬਾਰਿਸ਼ਾਂ ਆਉਣਗੀਆਂ, ਕਿਉਂਕਿ ਅ, ਸਰਕਾਰ ਵੱਲੋਂ ਵੀ ਅਲਰਟ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਭਾਰੀ ਬਾਰਿਸ਼ਾਂ ਆਉਣੀਆਂ ਤੇ ਉਹਨਾਂ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਇਸ ਮਕਾ- ਅ, ਮਕਾਨ ਦੀ ਜਿਹੜੀ ਛੱਤ ਹੈ ਜਿਹੜੀ ਪੈ ਜੇ, ਇਸ ਗਰੀਬ ਦੀ ਉਸਾਰੀ ਹੈ ਜਿਹੜੀ ਮਕਾਨ ਦੀ ਹੋ ਜੇ, ਤਾਂ ਕਿਤੇ ਨਾ ਕਿਤੇ ਇਹੋ ਜਿਹਾ ਸਮਾਜ ਸੇਵੀ ਇਸ ਮਕਾਨ ਵਾਸਤੇ ਜਿਹੜਾ ਜ਼ਰੂਰ ਪਹੁੰਚੂ। ਤੇ ਸਾਡੇ ਨਾਲ ਭਰਾ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ ਜੀ।
ਬਾਈ ਸੁਖਵਿੰਦਰ, ਕੀ ਹਾਲਾਤ ਕੀ ਹੋਏ ਸੀ, ਕੀ ਵਾਕਿਆ ਕੀ ਹੋਇਆ ਸੀ ਉਸ ਦਿਨ, ਕਿਵੇਂ ਹੋਇਆ ਸੀ?
ਇਹ ਜੀ ਸ਼ਨੀਵਾਰ ਰਾਤ ਨੂੰ ਸਾਢੇ ਬਾਰਾਂ ਮੀਂਹ ਪੈਣ ਲੱਗਿਆ। ਸਾਰਾ ਰਾਤ ਮੀਂਹ ਪਈ ਗਿਆ, ਛੱਤ ਚੋਂਦੀ ਸੀ, ਸਾਡਾ ਕੋਈ ਅੰਦਰ ਨਹੀਂ ਗਿਆ। ਛੱਤ ਚੋਂਦੀ ਰਹੀ, ਸਵੇਰੇ ਅਸੀਂ ਪਾਣੀ ਵੀ ਕੱਢ ਗਏ ਛੱਤ ਤੋਂ ਸਾਰਾ ਵੀ ਚੱਲ ਚੋਣੋਂ ਹਟ ਜੂਗੀ। ਚੋਣੋਂ ਤਾਂ ਹਟ ਗਈ, ਜਦੋਂ ਨੌ ਕੁ ਵਜੇ ਨਾ ਮਾੜੀਆਂ ਦੋ ਚਾਰ ਇੱਟਾਂ ਡਿੱਗੀਆਂ ਨੇ, ਬੱਤੇ ਡਿੱਗੇ ਆ। ਉਹ ਤੋਂ ਬਾਅਦ ਹੌਲੀ ਹੌਲੀ ਜਦੋਂ ਅਸੀਂ ਸਮਾਨ ਕੱਢਣ ਲੱਗੇ, ਫਿਰ ਡਿੱਗਦੀ ਡਿੱਗਦੀ ਸਾਰੀ ਇਹ ਡਿੱਗ ਪਈ ਅੱਧੀ ਜੀ।
ਅੱਧੀ ਡਿੱਗ ਪਈ।
ਹਾਂਜੀ।
ਤੇ ਇੰਨੇ ਤੁਹਾਨੂੰ ਇਹ ਪਹਿਲਾਂ ਵੀ ਲੱਗਦਾ ਸੀਗਾ ਵੀ ਡਿੱਗੂਗੀ?
ਨਹੀਂ, ਪਹਿਲਾਂ ਇਹ ਝੁੱਗੀ ਤਾਂ ਜ਼ਰੂਰ ਸੀਗੀ, ਸਾਨੂੰ ਅਸੀਂ ਵੀ ਚੱਕ ਲਾਂਗੇ ਵੀ ਚੱਲ ਕੋਈ ਟਾਈਮ ਦੇਖ ਕੇ ਜੀ ਅਸੀਂ ਹਾਂ, ਹੱਥ 'ਚ ਜਾਂ ਕਿਸੇ ਤੋਂ ਮਦਦ ਲੈ ਕੇ ਜਾਂ ਕਿਵੇਂ ਵੀ ਲਾ ਲਓ ਜੀ ਤੁਸੀਂ।
ਵੀ ਜਦੋਂ ਕੋਈ ਦੋ ਰੁਪਈਏ ਹੱਥ 'ਚ ਆ ਗਏ। ਹੂੰ ਹੂੰ ਹੂੰ
ਕਿਉਂ ਆਪ ਤੋਂ ਤਾਂ ਕੁਝ ਹੁੰਦਾ ਨਹੀਂ ਇਹਨਾਂ ਦੇ। ਚਲ ਝੋਨਾ ਦਾ ਸੀਜ਼ਨ ਸੀ, ਕੁਝ ਫੜ ਫੜਾ ਕੇ ਕੁਝ ਕਰ ਕਰਾ ਕੇ ਵੀ ਚੱਲ ਕੱਚੀ ਪੱਕੀ ਪਾ ਲੈਂਦੇ ਜੀ ਅਸੀਂ।
ਤੇ ਤੁ- ਤੁਸੀਂ ਬਾਈ ਕੀ ਕੰਮ ਕਰਦੇ ਸੀ ਤੇ ਕਿੰਨੇ ਸਾਲ ਹੋ ਗਏ ਘਰੇ ਬੈਠੇ ਨੂੰ?
ਘਰੇ ਬੈਠੇ ਨੂੰ ਜੀ ਮੈਨੂੰ ਤਾਂ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ, ਪੈਰ ਫ੍ਰੈਕਚਰ ਹੋ ਗਿਆ ਸੀਗਾ। ਉਦੋਂ ਮੈਂ ਡੇਢ ਸਾਲ ਮੰਜੇ ਤੇ ਪਿਆ ਰਿਹਾ, ਜਮਾ ਸਕੰਜਾ ਪਾਇਆ ਸੀ ਮੇਰੇ। ਉਹ ਤੋਂ ਬਾਅਦ ਮਾੜਾ ਮੋਟਾ ਨੱਕ ਸਕੰਜਾ ਕੱਢਿਆ, ਕੰਮ ਧੰਦਾ ਕਰਨ ਲੱਗ ਵੀ ਮਾੜਾ ਮੋਟਾ ਹਲਕਾ ਬਸ, ਵੀ ਜ਼ਿਆਦਾ ਭਾਰੀ ਨਹੀਂ ਹੁੰਦਾ ਸੀਗਾ। ਫਿਰ ਕਰਦਾ ਕਰਦਾ ਮੈਂ ਤਿੰਨ ਚਾਰ ਸਾਲ ਵਧੀਆ ਕੰਮ ਕਰੀ ਗਿਆ। ਫਿਰ ਮੇਰੇ ਐਤਕੀ ਦਸਵੇਂ ਪਿਛਲੇ ਸਾਲ ਸੱਟ ਫਿਰ ਲੱਗ ਗਈ ਦੁਬਾਰੇ। ਫਿਰ ਮੈਂ ਛੇ ਮਹੀਨੇ ਤਾਂ ਮੰਜੇ ਤੇ ਹੀ ਬਹਿ ਗਿਆ ਜੀ, ਤੁਰ ਕੇ ਲੈ ਇੱਕ ਬਾਥਰੂਮ ਵੀ ਨਹੀਂ ਬਾਹਰ ਕਰਨ ਜਾਇਆ ਜਾਂਦਾ ਸੀ ਮੈਂ ਤਾਂ, ਹੋਰ ਤਾਂ ਦੂਰ ਦੀ ਗੱਲ ਹੈ ਜੀ, ਤੁਰਨਾ ਤਾਂ ਇੱਕ ਪਾਸੇ ਰਹਿ ਗਿਆ।
ਤੇ ਹੁਣ ਹੁਣ ਬਾਈ ਕਮਾਈ ਦਾ ਸਾਧਨ ਕੀ ਹੈ ਫਿਰ ਤੁਹਾਡਾ?
ਹੁਣ ਸਾਡਾ ਕਮਾਈ ਦਾ ਸਾਧਨ ਜੀ, ਮੈਥੋਂ ਕੋਈ ਇਹੋ ਜਿਹਾ ਦਿਹਾੜੀ ਵਾਲਾ ਕੰਮ ਨਹੀਂ ਹੁੰਦਾ ਜੀ। ਜੇ ਮਾੜਾ ਮੋਟਾ ਰੰਗ ਦਾ ਕਰੋ ਵੀ ਇੱਕ ਅੱਧਾ ਦਿਨ ਲੱਗਦਾ ਤਾਂ ਘਰ ਦਾ ਗੁਜ਼ਾਰਾ ਹੀ ਹੁੰਦਾ ਜੀ।
ਹੂੰ ਉਹਦੇ ਨਾਲ ਤਾਂ ਕੀ ਹੋਣਾ?
ਹਾਂਜੀ, ਉਹ ਵੀ ਪੰਜ ਚਾਰ ਸੌ ਮਿਲਦਾ, ਉਹ ਬਸ ਨੂਣ ਮਿਰਚ ਜਾਂ ਕੋਈ ਦਾਲ ਸਬਜ਼ੀ, ਬਸ ਦੁੱਧ ਆ ਜਾਂਦਾ ਜੀ।
ਹੂੰ ਤੇ ਮੁ- ਮੁੰਡਾ ਕੋਈ ਨਹੀਂ, ਕੁੜੀ ਕੁੜੀ ਇੱਕ?
ਹੋਰ ਕੁੜੀ ਹੈ ਜੀ। ਇਹਦਾ ਵੀ ਅਸੀਂ ਬਸ ਵੀ ਮੰਗਣੀ ਕੀਤੀ ਸੀ ਕਿ ਦਸਵੇਂ ਗਿਆਰ੍ਹਵੇਂ ਮਹੀਨੇ ਚ ਵਿਆਹ ਦੀ ਕੋਈ ਸਲਾਹ ਬਣਾ ਰਹੇ ਸੀਗੇ, ਸਾਡੇ ਨਾਲ ਪਹਿਲਾਂ ਆਹ ਕੰਮ ਹੋ ਗਿਆ ਜੀ।
ਉਦੋਂ ਪਹਿਲਾਂ ਇਹ ਹੋ ਗਿਆ।
ਹਾਂਜੀ।
ਠੀਕ ਹੈ। ਹੁਣ ਹੁਣ ਕੀ ਬਈ ਅ, ਗੁਜ਼ਾਰਿਸ਼ ਜਾਂ ਅਪੀਲ ਕੀ ਹੈ ਲੋਕਾਂ ਨੂੰ?
ਅਸੀਂ ਤਾਂ ਇਹੀ ਅਪੀਲ ਕਰਦੇ ਹੱਥ ਬੰਨ੍ਹ ਕੇ ਵੀ ਨਾ ਸਾਡੀ ਵੱਧ ਤੋਂ ਵੱਧ ਅਸੀਂ ਮਦਦ ਕੀਤੀ ਜਾਵੇ ਛੱਤ ਪਾਉਣ 'ਚ ਜੀ।
ਠੀਕ ਹੈ, ਛੱਤ ਪਾਉਣ।
ਹਾਂਜੀ।
ਬਿਲਕੁਲ ਬਿਲਕੁਲ, ਤੁਸੀਂ ਆਹ ਦੇਖ ਸਕਦੇ ਹੋ, ਇਹ ਇਹਨਾਂ ਦੇ ਘਰ ਵਾਲੇ ਨੇ ਤੇ ਉਹ ਪਿੱਛੇ ਜਿਹੜੀ ਗੁੜੀਆ ਖੜੀ ਹੋਈ ਹੈ। ਆਜੋ ਆਜੋ, ਅੱਗੇ ਆਜੋ ਗੁੜੀਆ। ਇਹ ਜਵਾਨ ਕੁੜੀ ਹੈ ਜਿਹੜੀ ਘਰ ਦੇ ਵਿੱਚ ਬੈਠੀ ਹੋਈ ਹੈ ਤੇ ਮਕਾਨ ਦੀ ਛੱਤ ਹੈ ਜਿਹੜੀ ਡਿੱਗ ਪਈ। ਹੁਣ ਤੁਸੀਂ ਦੇਖ ਸਕਦੇ ਹੋ ਪਰਿਵਾਰ ਤੇ ਜਿਹੜੀ ਕੀ ਬੀਤਦੀ ਹੋਊਗੀ। ਤਾਂ ਮੇ- ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨਾ ਕਿਸੇ ਇਹ ਸਮਾਜ ਸੇਵੀ ਤੱਕ ਜ਼ਰੂਰ ਪਹੁੰਚ ਸਕੇ, ਕਿਉਂਕਿ ਕਲੱਬ ਵੱਡੇ ਵੱਡੀਆਂ ਸੇਵਾ ਕਰਨ ਦਾ ਦਾਅਵੇ ਜ਼ਰੂਰ ਕਰਦੇ, ਲੇਕਿਨ ਇਸ ਪਰਿਵਾਰ ਦਾ ਦੇਖਦੇ ਹਾਂ ਕਿੰਨੀ ਕੁ ਉਹ ਮਦਦ ਕਰਦੇ ਆ, ਕਿੰਨੇ ਕੁ ਇਸ ਪਰਿਵਾਰ ਕੋਲੇ ਜਿਹੜਾ ਪਹੁੰਚਦੇ ਆ। ਜੇ ਕੋਈ ਵੀ ਵੀਰ, ਸਮਾਜ ਸੇਵੀ ਵੀਰ, ਕੋਈ ਆਮ ਵਿਦੇਸ਼ ਚੋਂ ਐਨ ਆਰ I ਭਰਾ ਕੋਈ ਵੀ ਇਸ ਪਰਿਵਾਰ ਦੀ ਮਦਦ ਜਿਹੜੀ ਕਰਨੀ ਚਾਹੁੰਦਾ ਹੈ, ਤਾਂ ਆਹ ਜਿਹੜਾ ਖਾਤਾ ਨੰਬਰ ਹੈ ਥੱਲੇ ਸਕਰੀਨ ਦੇ ਉੱਪਰ ਵੀ ਅਸੀਂ ਦੇ ਰੱਖਿਆ ਹੈ ਤੇ ਆਹ ਕਾਪੀ ਦੇ ਉੱਪਰ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਇਸ ਖਾਤੇ ਦੇ ਵਿੱਚ ਸਿੱਧੀ ਅਮਾਉਂਟ ਇਸ ਪਰਿਵਾਰ ਨੂੰ ਪਾਇਓ, ਨਾ ਕਿ ਕਿਸੇ ਮਤਲਬ ਰਾਸਤੇ ਦੇ ਵਿੱਚ, ਕਿਉਂਕਿ ਰਾਸਤੇ ਦੇ ਵਿੱਚ ਪੇਮੈਂਟ ਜੇ ਆਪਾਂ ਦੇ ਦਿੰਦੇ ਹਾਂ ਨਾ ਕਿਸੇ ਨੂੰ, ਉਹ ਪੇਮੈਂਟ ਹੈ ਜਿਹੜੀ ਪੂਰੀ ਨਹੀਂ ਪਹੁੰਚਦੀ। ਤਾਂ ਇਸ ਪਰਿਵਾਰ ਤੱਕ ਜਿਹੜੀ ਪੂਰੀ ਪੇਮੈਂਟ ਪਹੁੰਚੇ ਤਾਂ ਇਸ ਖਾਤੇ ਦੇ ਵਿੱਚ ਹੈ ਜਿਹੜੀ ਸਿੱਧੀ ਪੇਮੈਂਟ ਤੁਸੀਂ ਟ੍ਰਾਂਸਫਰ ਕਰਿਓ ਤੇ ਨੀਚੇ ਖਾਤਾ ਜਿਹੜਾ ਚੱਲ ਰਿਹਾ ਤੁਸੀਂ ਦੇਖ ਸਕਦੇ ਹੋ, ਇਸ ਖਾਤੇ ਦੇ ਵਿੱਚ ਸਿਰਫ ਪੇਮੈਂਟ ਪਾਇਓ, ਤਾਂ ਹੋਰ ਕੋਈ ਵੀ ਖਾਤਾ ਇਸ ਪਰਿਵਾਰ ਦਾ ਨਹੀਂ ਹੈਗਾ ਇਸ ਖਾਤੇ ਤੋਂ ਇਲਾਵਾ। ਤਾਂ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਪਰਿਵਾਰ ਦੇ ਵਾਸਤੇ ਸ਼ੇਅਰ ਕਰ ਦਿਓ ਤਾਂ ਕਿ ਇਸ ਪਰਿਵਾਰ ਦੀ ਛੱਤ ਪੈ ਜੇ। ਤਾਂ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।